मेरा पति भरेगा।
क्या?
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 9:30 ਤੇ ਆਪਾਂ ਹੁਣ ਬਣਾਉਣ ਲੱਗੇ ਆਂ ਸਬਜ਼ੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅੱਜ ਮੌਸਮ ਇੰਨਾ ਸੋਹਣਾ ਹੈ ਨਾ, ਪੂਰੀ ਐਨ ਨਾ ਤਿੱਖੀ ਧੁੱਪਾਂ ਨਿਕਲੀ ਆ। ਕਿੰਨੇ ਦਿਨਾਂ ਬਾਅਦ ਨਾ ਬਹੁਤ ਔਖਾ ਹੋ ਗਿਆ ਤਾ, ਜਿਵੇਂ ਖਰਾਬ ਮੌਸਮ ਤਾ, ਦਿਨ ਰਾਤ ਬਸ ਇਸ ਤਰ੍ਹਾਂ ਹੀ ਮੀਂਹ ਪਈ ਜਾਂਦਾ ਤਾ। ਦੇਖੋ ਜੀ, ਨਾ ਕੋਈ ਕੰਮ ਚੱਲਦਾ ਤਾ, ਬਸ ਸਾਰੀ ਦਿਹਾੜੀ ਅੰਦਰਾਂ 'ਚ ਵੜ ਕੇ ਬੈਠੇ ਰਹਿੰਦੇ ਤੇ। ਦੇਖੋ ਜੀ, ਹੁਣ ਆਪਾਂ ਬਣਾਉਣ ਲੱਗੇ ਆਂ ਸਬਜ਼ੀ ਤੇ ਇੰਨੇ ਜ਼ਿਆਦਾ ਮੀਂਹਾਂ ਦੇ ਵਿੱਚ ਆਪਣਾ ਲੈਂਟਰ ਨਾ ਮਾਰੋ ਮਾਰ ਚੋ ਰਿਹਾ ਤਾ, ਉਹਦੇ ਵਾਸਤੇ ਫਿਰ ਆਪਾਂ ਨੇ ਨਾ ਟਾਈਲਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਚਲੋ ਜੀ, ਹੁਣ ਆਪਣੇ ਨਾ ਟਾਈਲਾਂ ਲਾਉਣੇ ਵਾਲੇ ਭਾਈ ਆ ਗਏ ਨੇ, ਉਹ ਹੈਗੇ ਨੇ ਅੱਜ ਪੰਜ ਬੰਦੇ ਨੇ। ਦੇਖੋ ਜੀ, ਸਵੇਰੇ ਸਵੇਰੇ ਨੂੰ ਪਰੌਂਠੇ ਖਾ ਕੇ ਆ ਜਾਂਦੇ ਘਰ ਤੋਂ। ਉਹ ਕਹਿੰਦੇ ਵੀ ਅੱਜ ਅਸੀਂ ਦਾਲ ਨਾਲ ਰੋਟੀ ਖਾਵਾਂਗੇ। ਚਲੋ ਜੀ, ਹੁਣ ਆਪਾਂ ਬਣਾਉਣ ਲੱਗੇ ਆਂ ਸਬਜ਼ੀ ਤੇ ਇੱਕ ਆਪਾਂ ਨੇ ਬਣਾਈ ਆ ਸਬਜ਼ੀ ਅੱਜ ਮੂੰਗੀ ਮਸਰੀ ਦੀ, ਤੇ ਮੈਂ ਕਿਹਾ ਵੀ ਅੱਜ ਦੋ ਸਬਜ਼ੀਆਂ ਬਣਾ ਕੇ ਆਪਾਂ ਰੋਟੀ ਖਿਲਾਵਾਂਗੇ ਅੱਜ ਉਹਨਾਂ ਨੂੰ। ਪੰਜ ਬੰਦੇ ਨੇ। ਤੇ ਇੱਕ ਪਾਸੇ ਬਣਾਵਾਂਗੇ ਆਪਾਂ ਘਈਏ ਦੇ ਕੋਫਤਿਆਂ ਦੀ ਸਬਜ਼ੀ। ਦੇਖੋ ਜੀ, ਮੈਂ ਹੁਣ ਤਿਆਰੀ ਕਰ ਲਈ ਹੈ ਤੇ ਆਪਾਂ ਨੇ ਨਾ ਹੁਣ ਫਰਾਈ ਪਾਨ ਦੇ ਵਿੱਚ ਤੇਲ ਪਾ ਦੇਣਾ, ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਤੇ ਹੁਣ ਫਟਾਫਟ ਆਪਾਂ ਕੋਫਤੇ ਬਣਾ ਲਈਏ। ਦੇਖੋ ਜੀ, ਉਹ ਖਾਂਦੇ ਆ 11:30 ਵਜੇ ਨੂੰ ਰੋਟੀ ਦੇ ਦਿੰਦੇ ਆਪਾਂ। ਉਹ ਖੰਨੇ ਤੇ ਆਉਂਦੇ ਨੇ ਸਾਰੇ ਪੰਜੇ ਮਿਸਤਰੀ। ਦੇਖੋ ਜੀ, ਮੀਂਹ ਦੇ ਵਿੱਚ ਨਾ ਕੋਈ ਕੰਮ ਨਹੀਂ ਚੱਲਦਾ ਹੈਗਾ। ਕੱਲ੍ਹ ਉਹ ਸਾਰੀ ਦਿਹਾੜੀ ਨਾ ਵਿਚਾਰੇ ਬਹੁਤ ਜ਼ਿਆਦਾ ਹੈਰਾਨ ਹੋਏ ਆ। ਕਦੇ ਤਾਂ ਮੀਂਹ ਹਟ ਜਿਆ ਕਰੇ, ਫੇਰ ਪੈਣ ਲੱਗ ਜਿਆ ਕਰੇ। ਉਹ ਕਹਿੰਦੇ ਵੀ ਧੁੱਪਾਂ 'ਚ ਕੰਮ ਚੱਲਣਾ ਹੈ। ਦੇਖੋ ਜੀ, ਅੱਜ ਰੱਬ ਦੀ ਕਿਰਪਾ ਨਾਲ ਬਹੁਤ ਵਧੀਆ ਮੌਸਮ ਹੋ ਗਿਆ ਹੈ। ਚਲੋ, ਅੱਜ ਆਪਣੇ ਨਾ ਟਾਈਲਾਂ ਦਾ ਕੰਮ ਨਿਬੜ ਜੂਗਾ। ਦੇਖੋ ਜੀ, ਇੰਨਾ ਜ਼ਿਆਦਾ ਲੈਂਟਰ ਚੋਂਦਾ ਨਾ, ਐ ਪਾਣੀ ਚੋਂਦਾ ਮਾਰੋ ਮਾਰ। ਜਿੰਨਾ ਹੇਠਾਂ ਸਾਰਾ ਸਮਾਨ ਪਿਆ, ਸਾਰਾ ਖਰਾਬ ਹੋ ਗਿਆ ਸਾਡਾ ਤਾਂ। ਗੈਸ ਜ਼ਿਆਦਾ ਤੇਜ਼ ਹੈ, ਘੱਟ ਕਰਕੇ ਬਣਾਵਾਂ। ਦੇਖੋ ਜੀ, ਕੋਫਤਿਆਂ ਦੀ ਸਬਜ਼ੀ ਨਾ ਸਾਰਿਆਂ ਨੂੰ ਵਧੀਆ ਲੱਗਦੀ ਹੈ। ਸਾਡੀ ਫੈਮਿਲੀ ਦਾ ਨਾ ਚਾਹੇ ਇੱਕ ਦਿਨ ਛੱਡ ਕੇ ਨਾ ਸਬਜ਼ੀ ਬਣਾ ਕੇ ਦਿਓ, ਬਹੁਤ ਜ਼ਿਆਦਾ ਖੁਸ਼ ਖੁਸ਼ ਹੋ ਕੇ ਖਾਂਦੇ ਨੇ। ਦੇਖੋ ਕਿੰਨੀ ਜ਼ਿਆਦਾ ਤਿੱਖੀ ਹੈ, ਪੂਰੀ ਐਨ ਕੜਾਕੇਦਾਰ ਧੁੱਪ ਨਿਕਲੀ ਅੱਜ ਤਾਂ। ਬਸ ਆਪਾਂ ਨੇ ਇੱਕ ਪਾਸੇ ਤੜਕਾ ਲਾ ਦੇਣਾ ਹੈ, ਬਸ ਜਦੇ ਰੋਟੀ ਬਣਾ ਲੈਣੀ ਆ।
ਚਲੋ ਜੀ, ਕੋਫਤੇ ਬਣ ਕੇ ਹੋ ਗਏ ਨੇ ਤਿਆਰ। ਇਹ ਤਾਂ ਦੇਖੋ ਜੀ, ਚਾਹ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਅਸੀਂ ਇਹਦੇ ਵਿੱਚ ਨਾ ਆਲੂ ਨਹੀਂ ਪਾਉਂਦੇ ਹੈਗੇ, ਇਕੱਲੇ ਕੋਫਤਿਆਂ ਦੀ ਸਬਜ਼ੀ ਬਣਾਉਂਦੇ ਆ। ਮੈਂ ਕਿਹਾ ਆਲੂ ਤਾਂ ਰੋਜ਼ ਹੀ ਖਾਈਦੇ ਆ, ਕੁਛ ਅਲੱਗ ਵੀ ਬਣਾ ਕੇ ਖਾਣਾ ਚਾਹੀਦਾ। ਦੇਖੋ ਜੀ, ਸਬਜ਼ੀਆਂ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਮੀਂਹ ਕਰਕੇ। ਅੱਗੇ ਸਾਡੇ ਨਾ ਬਾਲਟੀਆਂ ਭਰ ਭਰ ਕੇ ਉਤਰਦੀਆਂ ਤੇ ਤੋਰੀਆਂ ਦੀਆਂ। ਕੱਲ੍ਹ ਅਸੀਂ ਸਬਜ਼ੀ ਤੋੜਨ ਗਏ ਆ, ਇੱਕ ਵੀ ਤੋਰੀ ਨਹੀਂ ਮਿਲੀ ਹੈਗੀ, ਸਿਰਫ ਇੱਕ ਘਈਆ ਘਈਆ ਮਿਲਿਆ। ਇੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ ਮੀਂਹ ਨਾਲ। ਤੇ ਵਾਹਿਗੁਰੂ ਦੀ ਕਿਰਪਾ ਨਾਲ ਤਾਂ ਹੁਣ ਨਾ ਬਿਲਕੁਲ ਵੀ ਇੱਕ ਸੋਨੇ ਦੀ ਕਣੀ ਨਾ ਪਾਵੇ ਰੱਬ, ਤੇ ਇਸ ਤਰ੍ਹਾਂ ਦਾ ਹੀ ਮੌਸਮ ਰੱਖੇ। ਦੇਖੋ ਹੁਣ ਚਾਰੇ ਪਾਸੇ ਕਿਸ ਤਰ੍ਹਾਂ ਨਾ ਹੜ੍ਹ ਆਏ ਹੋਏ ਆ, ਬੇਘਰ ਹੋਏ ਪਏ ਆ ਵਿਚਾਰੇ। ਤੇ ਰੱਬ ਨੂੰ ਤਾਂ ਹੁਣ ਸੁੱਖ ਸ਼ਾਂਤੀ ਰੱਖਣੀ ਚਾਹੀਦੀ ਆ। ਕੋਫਤੇ ਆਪਾਂ ਨੇ ਬਣਾ ਲਏ ਆ ਤੇ ਹੁਣ ਦੂਜੇ ਪਾਸੇ ਆਪਾਂ ਲਾ ਦਈਏ ਤੜਕਾ ਸਬਜ਼ੀ ਨੂੰ। ਦੇਖੋ ਜੀ, ਸਵੇਰੇ ਸਵੇਰੇ ਤਾਂ ਨਾ ਬਹੁਤ ਜ਼ਿਆਦਾ ਕੰਮ ਹੁੰਦੇ ਆ, ਵਿੱਚੇ ਸਫਾਈਆਂ ਦਾ ਹੋ ਜਾਂਦਾ ਹੈ, ਵਿੱਚੇ ਰੋਟੀ ਪਾਣੀ ਦੇ ਹੋ ਜਾਂਦਾ ਹੈ, ਤੇ ਵਿੱਚੇ ਮਿਸਤਰੀ ਲੱਗੇ ਹੋਏ ਆ। ਤੇ ਹੁਣ ਆਪਾਂ ਇੱਕ ਚਮਚਾ ਪਾ ਦਿੰਦੇ ਵਿੱਚ ਜੀਰੇ ਦਾ। ਆਪਣੀ ਇੱਧਰ ਚਾਹ ਨੂੰ ਵੀ ਉਬਾਲੀ ਆ ਗਈ। ਦੇਖੋ ਜੀ, ਪਹਿਲਾਂ ਤਾਂ ਆ ਗਏ ਪੰਜ ਬੰਦੇ, ਹੁਣ ਦੋ ਬੰਦੇ ਹੋਰ ਆ ਗਏ। ਕਹਿੰਦੇ ਵੀ ਫੇਰ ਅਸੀਂ ਨਾ ਅੱਜ ਕੰਮ ਨਿਬੇੜੇ ਜਾਣਾ ਹੈ। ਚਲੋ ਵਧੀਆ, ਉਹਨਾਂ ਨੂੰ ਵੀ ਲਾਹਾ ਹੁੰਦਾ ਨਾ, ਉਹਨਾਂ ਦਾ ਵੀ ਨਾ ਕਾਫੀ ਜਗ੍ਹਾ ਕੰਮ ਫੜਿਆ ਹੋਇਆ ਹੈ। ਚਲੋ, ਆਪਣੀ ਸਬਜ਼ੀ ਨੂੰ ਵੀ ਲਾ ਗਿਆ, ਹੁਣ ਤਾਂ ਲੱਗ ਗਿਆ ਤੜਕਾ। ਇੱਕ ਚਮਚ ਪਾ ਦਈਏ ਕਲਰ ਵਾਸਤੇ ਦੇਗੀ ਮਿਰਚ ਦਾ। ਦੇਖੋ ਜੀ, ਕੋਫਤਿਆਂ ਦੀ ਸਬਜ਼ੀ ਨੂੰ ਨਾ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ, ਬਸ ਤਿਆਰੀ ਕਰਨੇ ਨੂੰ ਟਾਈਮ ਲੱਗਦਾ ਹੈ। ਬਸ ਝੱਟ ਪੱਟ 'ਚ ਬਣ ਕੇ ਹੋ ਜਾਂਦੀ ਹੈ ਤਿਆਰ।
ਜੀ ਹੁਣ ਆਪਾਂ ਢੱਕ ਕੇ ਇਹਨੂੰ ਪੱਕਣ ਦਿੰਨੇ ਆ ਤੇ ਇੱਕ ਪਾਸੇ ਮੈਂ ਦੇ ਆਵਾਂ ਮਿਸਤਰੀਆਂ ਨੂੰ ਚਾਹ ਤੇ ਆਪਾਂ ਠਹਿਰ ਕੇ ਮਿਲਦੇ ਆ। ਅੱਜ ਧੁੱਪਾਂ ਹੈਗੀ ਆ, ਬਹੁਤ ਵਧੀਆ ਤਿੱਖੀ ਧੁੱਪਾਂ ਨਿਕਲੀ ਆ। ਦੇਖੋ ਜੀ, ਇੱਧਰ ਆਪਾਂ ਨੇ ਨਾ ਕਣਕ ਧੋ ਕੇ ਸੁੱਕਣੀ ਪਾਈ ਹੋਈ ਆ। ਜੇ ਇਸ ਤਰ੍ਹਾਂ ਹੀ ਧੁੱਪਾਂ ਪਵੇ ਨਾ ਤਾਂ ਫਿਰ ਦੋ ਦਿਹਾੜੀਆਂ ਦੇ ਵਿੱਚ ਧੁੱਪਾਂ ਸੁੱਕ ਜੂਗੀ। ਤੇ ਉੱਪਰ ਦੇਖੋ ਆਸਮਾਨ ਵੀ ਨਾ ਐਨ ਪੂਰਾ ਵਧੀਆ ਨਿਕਲਿਆ, ਚਿੱਟਾ ਬੱਦਲ ਨਜ਼ਰ ਆਉਂਦੇ ਨੇ। ਹੁਣ ਤਾਂ ਦੇਖੋ ਜੀ ਬਿਲਕੁਲ ਵੀ ਮੀਂਹ ਨਾ ਪਵੇ, ਮੀਂਹ ਨੇ ਤਾਂ ਨਾ ਐਤਕੀ ਬਸ ਕਰਾ ਦਿੱਤੀ ਆ। ਅੱਜ ਤਾਂ ਪੂਰੀ ਕੈੜੀ ਧੁੱਪਾਂ ਨਿਕਲੀ ਆ। ਮਿਸਤਰੀ ਵੀ ਕਹਿੰਦੇ ਆ, ਕਹਿੰਦੇ ਅੱਜ ਤਾਂ ਨਾ ਟਾਈਲਾਂ ਵੀ ਲਾਉਣੀਆਂ ਬਹੁਤ ਜ਼ਿਆਦਾ ਔਖੀਆਂ ਹੋਈਆਂ ਪਈਆਂ ਵੀ ਨਾ ਕੋਠੇ ਪਰ ਇੰਨੀ ਜ਼ਿਆਦਾ ਨਾ ਗਰਮੀ ਲੱਗਦੀ ਆ। ਪੱਲੀ ਲੱਤੀਆਂ ਹੋਈਆਂ ਵਿਚਾਰਿਆਂ ਨੇ, ਪੱਲੀ ਲੈ ਕੇ ਨਾ ਫੇਰ ਟਾਈਲਾਂ ਲਾਉਣ ਲੱਗੇ ਹੋਏ ਨੇ। ਕਹਿੰਦੇ ਅੱਜ ਤਾਂ ਤਿੱਖੀ ਧੁੱਪਾਂ ਹੀ ਬਹੁਤ ਹੈ। ਦੇਖੋ ਜੀ, ਭਾਦੋਂ ਦਾ ਮਹੀਨਾ ਚੱਲਦਾ ਨਾ। ਤੇ ਇੱਧਰ ਕਣਕ ਸੁੱਕਣੀ ਪਾਤੀ ਆਪਾਂ ਨੇ, ਨਾਲੇ ਹੇਠਾਂ ਦਾਣੇ ਪਾਏ ਹੋਏ ਆ, ਉਹ ਨਹੀਂ ਖਾਣੇ ਹੈਗੇ। ਕਬੂਤਰਾਂ ਨੇ ਨਾ ਬਹੁਤ ਜ਼ਿਆਦਾ ਤੰਗ ਕਰਿਆ ਹੋਇਆ, ਮਿੱਟੀ ਵਾਲੇ ਪੈਰ ਲੈ ਕੇ ਨਾ ਵਿੱਚ ਚੜ੍ਹੀ ਜਾਂਦੇ ਆ, ਬਾਰ-ਬਾਰ ਫਿਰ ਉਡਾਉਣੇ ਪੈਂਦੇ ਆ। ਦੇਖੋ ਜੀ, ਹੁਣ ਚਲੇ ਗਏ, ਬਸ 5 ਕੁ ਮਿੰਟ ਬਾਅਦ ਨਾ ਫੇਰ ਆ ਜਾਣਾ ਇਹਨਾਂ ਨੇ। ਇੰਨਾ ਜ਼ਿਆਦਾ ਤੰਗ ਕਰਦੇ ਨੇ। ਆਪਾਂ ਨੇ ਹੁਣ ਕੂਲਰ ਵੀ ਧੋ ਕੇ ਰੱਖ ਦਿੱਤਾ ਏ। ਹੁਣ ਕੂਲਰ ਲਾਉਂਦੇ ਨਹੀਂ ਤੇ ਹੈਗੇ, ਹੁਣ ਮੌਸਮ ਆ ਨਾ ਠੰਡ ਜਿਹੀ ਹੋ ਗਈ ਨਾ ਇੱਕ ਲਖਤ। ਮੈਂ ਕਿਹਾ ਚੱਲ ਹੁਣ ਜੇ ਲਾਉਣਾ ਹੋਊਗਾ ਤਾਂ ਏਸੀ ਲਾ ਲਿਆ ਕਰੂਗੀ ਮੰਮੀ ਜੀ ਸਾਡੀ। ਤੇ ਉਹ ਦੁਪਹਿਰੇ ਨੂੰ ਨਾ ਕੂਲਰ ਲਾ ਕੇ ਪੈਂਦੇ ਤੇ ਕਹਿੰਦੇ ਫਿਰ ਮੇਰੇ ਨਾ ਗੋਡੇ ਦੁਖੀ ਜਾਂਦੇ ਆ। ਉਹਦੇ ਕਰਕੇ ਆਪਾਂ ਨੇ ਇਹਨੂੰ ਅੱਜ ਧੁੱਪਾਂ ਲਵਾ ਦਿੱਤੀ ਆ। ਚੱਲ ਇਹਨੂੰ ਹੁਣ ਕਵਰ ਕਰਕੇ ਨਾ ਚੰਗੀ ਤਰ੍ਹਾਂ ਰੱਖ ਦੂੰਗੇ। ਦੇਖੋ ਜੀ, ਕਿਹੜੇ ਹਿਸਾਬ ਨਾਲ ਇੰਨਾ ਜ਼ਿਆਦਾ ਕਬੂਤਰ ਆਉਂਦੇ ਆ ਨਾ, ਮਾੜਾ ਜਿਹਾ ਨਹੀਂ ਬੰਦੇ ਨੂੰ ਪਰੇ ਹੋਣ ਦਿੰਦੇ ਹੈਗੇ। ਜਿਹੜੇ ਹੇਠਾਂ ਪਾਏ ਹੋਏ ਆ ਨਾ, ਉਹ ਨਹੀਂ ਚੁਗਣੇ ਹੈਗੇ, ਬਸ ਇਹੀ ਵਧੀਆ ਲੱਗਦੇ ਆ ਜਿਹੜੇ ਉੱਪਰ ਪਾਏ ਹੋਏ ਨੇ ਸੁੱਕਣੇ ਕਣਕ।
ਦੇਖੋ ਜੀ, ਮੰਜਾ ਹੀ ਸਾਰਾ ਭਰਤਾ ਸਾਡਾ ਤਾਂ। ਇੰਨਾ ਜ਼ਿਆਦਾ ਜਾਨਵਰ ਤੰਗ ਕਰਦੇ ਆ ਨਾ, ਕੁਛ ਪੁੱਛੋ ਹੀ ਨਾ। ਪਤਾ ਨਹੀਂ ਇਹਨਾਂ ਨੂੰ ਕੀ ਗੱਲ ਆ, ਜਦੋਂ ਵੀ ਅਸੀਂ ਕਣਕ ਧੋ ਕੇ ਸੁੱਕਣੇ ਪਾ ਦਿੰਦੇ ਨਾ, ਬਸ ਜਿਹੜੀ ਮੰਜੇ ਤੇ ਪਾਈ ਹੋਈ ਹੈ ਨਾ, ਬਸ ਉਹੀ ਖਾਣੀ ਆ, ਉਹ ਦੂਈ ਨਹੀਂ ਖਾਣੀ ਹੈਗੀ ਇਹਨਾਂ ਨੇ। ਦੇਖੋ, ਇਸ ਤਰ੍ਹਾਂ ਉੱਠਦੇ ਆ, ਉੱਠ ਕੇ ਇਹਨਾਂ ਨੇ ਮੰਜਿਆਂ ਪਰ ਤੇ ਜਾ ਕੇ ਨਾ ਬਸ ਇਸ ਤਰ੍ਹਾਂ ਬਨੇਰੇ ਤੇ ਬਹਿ ਜਾਣਾ, ਫੇਰ ਮੰਜਿਆਂ ਤੇ ਆ ਕੇ ਬਹਿ ਜਾਣਾ। ਹੋਇਆ ਇਹ ਹਰਾ ਵੱਢਣ। ਦੇਖੋ ਜੀ, ਖੇਤ ਹੈਗਾ ਇਹ ਬਹੁਤ ਗਿੱਲਾ ਹੈ, ਪਾਣੀਓ ਪਾਣੀ ਖੜਾ ਹੈ ਤੇ ਆਲੇ ਦੁਆਲੇ ਦੇਖੋ ਕਿੰਨਾ ਵਧੀਆ ਵਿਊ ਆਉਂਦਾ ਹੈ। ਚਾਰੇ ਪਾਸੇ ਐਨ ਫਸਲਾਂ ਹੀ ਫਸਲਾਂ ਨਜ਼ਰ ਆਉਂਦੀਆਂ। ਹੁਣ ਤਾਂ ਜੀਰੀ 'ਚ ਛਿੱਟਾ ਵੀ ਪੈਣਾ ਸ਼ੁਰੂ ਹੋ ਗਿਆ ਏ। ਬਸ ਅੱਜ ਦੇ ਦਿਨ ਦਾ ਹੀ ਤਾਂ ਆਪਣਾ ਹਰਾ ਅੱਜ ਹੋ ਗਿਆ ਖਤਮ। ਉਹ ਪਰਲੇ ਪਾਸੇ ਪਾਇਆ ਸਾਹਮਣੇ। ਆ ਦਿਖਾਈ ਤੇ ਲਾ ਕੇ ਆਪਣੇ ਆਪਣੇ ਪਾ ਲਾ ਗਰਦਨ ਵਿੱਚ।
सुंदर लग रही है।
ਪਾਇਆ। ਇਹਦੇ ਪਰ ਨੂੰ ਨਾ ਕੱਲ੍ਹ ਨੂੰ ਸਾਫ਼ ਕਰਕੇ ਨਾ ਇਹਨੂੰ ਐਨ ਪੂਰੀ ਅੱਜ ਧੁੱਪਾਂ ਲੱਗ ਗਈ ਆ। ਧੁੱਪਾਂ ਲਾ ਕੇ ਨਾ ਹੁਣ ਐਨ ਵਧੀਆ ਬਣ ਗਿਆ ਕੂਲਰ। ਇਹਨੂੰ ਵੀ ਨਾ ਮੂਹਰੇ ਤੇ ਕਰ ਦਈਏ ਬੰਦ। ਦੇਖੀ ਟੀਵੀ ਦੀ ਨਾ ਸਕਰੀਨ ਵਾਂਗੂ ਹੋ ਜਾਂਦਾ, ਦੇਖੀ ਇਸ ਤਰ੍ਹਾਂ। ਮੂਹਰੇ ਲਾ ਦੇਣੀ ਆ ਤੇਰੀ ਫੋਟੋ, ਠੀਕ ਆ? ਹੁਣ ਇਹਦੇ ਉੱਪਰ ਨਾ ਕਵਰ ਚਾੜ੍ਹ ਦੇਣਾ, ਅੰਦਰ ਜਾ ਕੇ ਰੱਖ ਦਈਏ। ਨਾ ਨਾ, ਇਹਨੂੰ ਅੰਦਰ ਹੀ ਰੱਖ ਦੇਣਾ। ਡਰੈਸਿੰਗ ਰੂਮ ਦੇ ਵਿੱਚ ਨਾ ਜਗ੍ਹਾ ਹੈਗੀ ਆਪਣੇ, ਬਸ ਉੱਥੇ ਹੀ ਰੱਖ ਦੇਣਾ।
Dressing, dressing, dressing.
ਉਹ ਗੱਲਾਂ ਮਾਰਨੇ ਤਾਂ ਬਥੇਰੀ ਆ। ਆ ਤਾਂ ਤੂੰ ਅਕਸਰ ਵਿੱਚ ਉਹ ਨਹੀਂ ਕਰੀ ਹੈਗੀ ਕਿ ਜਾਲੀ ਤਾਂ ਵਿੱਚ ਲਾਈ ਨਹੀਂ ਹੈਗੀ। ਮੈਂ ਗੱਲਾਂ 'ਚ ਧਿਆਨ ਰਹਿੰਦਾ ਸਾਰੀ ਦਿਹਾੜੀ।
ਗੱਲਾਂ ਤਾਂ ਬਹੁਤ ਮਾਰਦੀ ਆ।
ਗੱਲਾਂ ਤਾਂ ਹੈਗਾ ਬਹੁਤ ਹੈ, ਨਾਭੇ ਦੇ ਗੱਬੇ ਦੀਆਂ ਗੱਲਾਂ ਮਾਰਦੀ ਹੈ।
जाली तो बाद में लगेगा अंदर जाके। ये है चाबी।
ਚਲੋ। ਲਾ ਦੀ ਜਾਲੀ, ਚਲੋ ਜਾ ਕੇ ਮੇਨ ਗੇਟ ਖੋਲ ਜਾ ਕੇ ਪਹਿਲਾਂ।
मेरी गेट।
ਆ ਚੱਕ ਹੇਠਾਂ ਤੇ ਕੂਲਰ।
पूरा तो गेट खुला ही नहीं है।
ਮੂਹਰੇ ਰੱਖ ਲੈਣੇ ਦੇਹਲੀ ਦੇ।
हाँ, खुल गया।
ਚੱਲ।
इसको इस तरह से नहीं चलिए।
ਲੈ ਜਾ, ਮੈਂ ਦਰਵਾਜ਼ਾ ਬੰਦ ਕਰ ਦੂੰ।
किधर ले जाना?
किधर किधर?
ਕਮਰੇ 'ਚ ਲੈ ਕੇ ਜਾਣਾ, ਉਹ ਪਰਲੇ 'ਚ। ਹੌਲੀ ਹੌਲੀ ਲੈ ਕੇ ਜਾਈਂ।
ये अपना जगह पर।
ਬਸ ਇੱਥੇ ਰੱਖਦੇ ਆ, ਫਿਰ ਨਾ ਇਹਨੂੰ ਹੌਲੀ ਹੌਲੀ ਨਾ ਕੱਲ੍ਹ ਤੱਕ ਇਹਨੂੰ ਕਵਰ ਕਰਕੇ ਨਾ ਫਿਰ ਇਹਨੂੰ ਡਰੈਸਿੰਗ ਵਾਲੇ ਰੂਮ ਦੇ ਵਿੱਚ ਰੱਖ ਦਾਂਗੇ। ਹੁਣ ਇਹਦੀ ਹੁਣ ਲੋੜ ਨਹੀਂ ਹੈਗੀ, ਇਹਦੀ ਹੁਣ ਅਗਲੇ ਸਾਲ ਲੋੜ ਪਊਗੀ। ਦੇਖੋ ਜੀ, ਅੱਜ ਗਰਮੀ ਬਹੁਤ ਜ਼ਿਆਦਾ ਤੀ ਤੇ ਹੁਣ ਵੀ ਨਾ ਬੱਦਲਵਾਈ ਜੀ ਬਣਦੀ ਹੈ। ਦੇਖਾ, ਸਾਰੇ ਕਮਰਿਆਂ ਦੇ ਨਾ ਪਰਦੇ ਤਾਣ ਦੇ ਫਟਾਫਟ।
ਬੜਾ ਸਾਲਾ ਕੰਮ ਪਸ਼ੂ ਨਹੀਂ।
ਜਲਦੀ ਆ ਲੈ ਪਤੀਲਾ ਆ ਨਾ।